ਆਪਾਂ ਆਮ ਘਰਾਂ 'ਚ ਜਿਵੇਂ ਇਹਦੀ ਇਹਦੀ ਰੇਸ ਤੁਸੀਂ ਖੋਲੀ ਆ
ਭਾਜੀ ਸਪਰਿੰਗ ਛੋਟਾ ਹੀ ਆ, ਚਾਰ ਹਜ਼ਾਰ ਤੱਕ ਜਾਂਦਾ, ਪਰ ਨਟ ਕੱਸਿਆ ਹੋਇਆ ਉਹਦੇ।
ਚਾਰ ਹਜ਼ਾਰ ਤੱਕ। ਹਾਂ,
ਅੱਜ ਪੂਰਾ ਖੋਲ ਦਵਾਂ ਨਾ, ਹੁਣ ਤੇਤੀ ਕੁ ਸੌ ਦੇ ਆ ਤੇ ਚਾਰ ਹਜ਼ਾਰ ਤੇ।
ਅੱਛਾ ਜੀ, ਮੈਂ ਉਹੀ ਗੱਲ ਕਰਦਾ ਵੀ ਆਪਾਂ ਚਾਰ ਹਜ਼ਾਰ ਤੇ ਆਪਣੀ ਬੱਸ ਜੀ ਹੋ ਜਾਂਦੀ ਆ।
ਹਾਂਜੀ,
ਨਹੀਂ ਭਾਜੀ, ਅਸੀਂ ਤਾਂ ਕਹਿੰਦੇ ਹੋਰ ਭੱਜੇ, ਪਰ ਘਰ ਦੇ ਵੀ ਦੇਖਣੇ ਪੈਂਦੇ ਪਿੱਛੇ।
ਹੋ ਜਾਂਦੀ
ਨਹੀਂ, ਮੈਂ ਤਾਂ ਐਵੇਂ ਤੁਹਾਨੂੰ ਕਿਹਾ, ਮੇਰੇ ਮੇਰੀ ਉਹੀ ਗੱਲ ਤਕਿਆ ਜਾ, ਉਹ ਲਾ ਲਓ ਹਿਸਾਬ ਕਿਤਾਬ ਲਾ ਲਓ, ਆਪਾਂ ਤਾਂ ਚਾਰ ਹਜ਼ਾਰ ਤੇ ਆ ਕੇ ਹੱਥ ਖੜੇ ਕਰਦੇ ਹੀ ਦੇ ਵੀ ਬਸ ਇਹ ਦੋ ਓਵਰ ਹੋਣਾ, ਕਿਉਂਕਿ ਮੈਂ ਇੱਕ ਦੋ ਇੰਜਨ ਨਾ ਆਪਦੇ ਹੱਥੀਂ ਦੇਖੇ ਆ, ਉਹ ਜੋ ਫਿਰ ਬੰਦੇ ਦੇ ਦਿਮਾਗ 'ਚੋਂ ਗੱਲ ਨਹੀਂ ਬੈਠ ਜਾਂਦੀ।
ਹੋਰ। ਹੂੰ, ਬਹਿ ਜਾਂਦੀ।
ਮੇਰੇ ਤਾਂ ਇੱਥੇ ਬੁਰਕੀ ਨਿਕਲ ਗਈ ਸੀ।
ਅਸੀਂ ਪਹਿਲਾਂ ਕੀਤਾ ਸੀ ਸੱਠ, ਭਰਾ ਹੀ ਆਪਣਾ ਛੋਟਾ, ਉੱਥੋਂ ਸਰਾਏ ਤੋਂ ਆ, ਕਰਪੂ ਉਧਰੋਂ ਕਪੂਰਥਲੇ ਵਾਲੀ ਸਾਈਡ ਵੱਲੋਂ।
ਹਾਂਜੀ ਹਾਂਜੀ। ਹੂੰ ਹੂੰ। ਕਪੂਰਥਲਾ। ਹਾਂਜੀ ਵੀਰੇ।
ਉਹਦਾ ਕੀਤਾ ਸੀ ਪਹਿਲਾਂ ਫੋਰਡ, ਦੂਜਾ ਫਾਰਮ ਟਰੈਕ ਸੱਤ ਹਜ਼ਾਰ ਰੁਪਏ, ਉਹਨੂੰ ਗੈਸ ਵੀ ਲਾਈ ਸੀ, ਉਹ ਚੱਲ ਗਿਆ।
ਹੂੰ।
ਫਿਰ ਮੁੜ ਕੇ ਕੀਤਾ ਇਹਨੂੰ ਕੀਤਾ।
ਗੈਸ ਦਾ ਵੀਰੇ ਕੀ ਮਤਲਬ ਹੁੰਦਾ ਜੇ ਵੀਰਾਂ ਨੂੰ ਆਪਾਂ ਦੱਸਣਾ ਹੋਵੇ?
ਗੈਸ ਦਾ ਭਾਜੀ ਮਤਲਬ ਇਹ ਆ, ਹੁਣ ਲਾ ਲਓ ਕਿ ਜੇ ਆਪਣਾ ਟਰੈਕਟਰ ਸੱਤਾਂ ਸਕਿੰਟਾਂ 'ਚ ਰੇਸ ਫੜਦਾ ਆ, ਆਰਪੀਐਮ ਪੂਰੇ ਕਰਦਾ, ਦੂਜੇ ਗੇਅਰ ਲੈਣ ਦੀ ਉਹਨੂੰ ਲੋੜ ਪੈਂਦੀ, ਦਸਾਂ ਕੁ ਸਕਿੰਟਾਂ 'ਚ ਭੱਜਦੇ ਆ, ਤੇ ਉਹ ਗੈਸ ਨੇ ਪੰਜਾਂ ਸਕਿੰਟਾਂ 'ਚ ਕਹਿਣਾ ਹੁਣ ਗੇਅਰ ਤੂੰ ਬਦਲ ਦੇ, ਉਹਨੇ ਆਰਪੀਐਮ ਪੂਰੇ ਕਰ ਦੇਣੇ, ਅੱਧਾ ਟਾਈਮ ਬਚਾ ਦਿੰਦੀ ਆ।
ਹੂੰ ਹੂੰ ਹੂੰ। ਅੱਧਾ ਟਾਈਮ ਟਾਈਮ ਬਚਾ।
ਜਿੱਦਾਂ ਹੁਣ ਆਪਣਾ ਆਹ ਛੱਡਿਆ ਆ।
ਗੈਸ ਤੇ ਡੀਜ਼ਲ ਦਾ ਕੰਬੀਨੇਸ਼ਨ ਹੈਗਾ? ਪੈਟਰੋਲ ਨਾਲ ਤਾਂ ਆਪਾਂ ਦੇਖਿਆ ਸੀਗਾ।
ਨਹੀਂ ਭਾਜੀ, ਹੈੱਡ 'ਚ ਲੱਗਦੀ ਗੈਸ,
ਅੱਛਾ, ਹੈਡ 'ਚ
ਹੈੱਡ 'ਚ ਲੱਗਦੀ, ਜਿਹੜਾ ਇਹਦਾ ਹੈ ਨਹੀਂ ਆ ਟਰਬੋ ਹੈੱਡ ਨੂੰ ਜਾਂਦਾ।
ਕਦੇ ਲਾਈ ਆ?
ਲੱਗੀ ਹੋਈ ਭਾਜੀ ਆਪਣੇ ਇੱਕ ਟਰੈਕਟਰ ਦੇ ਸੱਠ ਤੇ, ਕਰਾਂਗੇ ਉਹਦੀ ਇੰਟਰਵਿਊ ਥੋੜੇ ਦਿਨਾਂ ਤੱਕ।
ਮੈਂ ਕਹਿੰਦਾ ਜੱਟਾਂ ਦੇ ਪੁੱਤ ਛੱਡ ਗਏ ਇੰਜੀਨੀਅਰ ਨੂੰ ਪਿੱਛੇ ਯਾਰ, ਹਨਾ।
ਉਹਨੂੰ ਭਾਜੀ ਗੈਸ ਉਹ ਲਾਈ ਵੀ ਸੁੱਖੇ ਢਾਹੇ ਨੇ ਉਹਨੂੰ ਗੈਸ।
ਅੱਛਾ ਸੁੱਕੇ, ਮੈਂ ਤਾਂ ਸੋਚਦਾ ਸੀ ਉਹਦੇ ਕਿਤੇ ਹੋਈ ਆ ਹਿਸਾਬ ਕਿਤਾਬ ਜਾਂ ਉਹਨੇ ਲਾਈ ਆ।
ਹਾਂਜੀ ਲੱਗੀ ਹੋਈ ਆ। ਨਹੀਂ ਜਿਹੜਾ ਸੱਠ ਆ ਸੁੱਖੇ ਢਾਹੇ ਭਾਜੀ ਤੋਂ ਲਵਾ ਕੇ ਲੈ ਕੇ ਆਂਦੀ ਸੱਠ ਤੇ ਗੈਸ।
ਹੂੰ। ਅੱਛਾ, ਸੱਠ ਤੇ ਉਹਦੇ।
ਹਾਂਜੀ,
ਓਕੇ। ਉਹ ਬੰਦਾ ਵੀ ਯਾਰ ਹਨਾ ਇਹਨਾਂ ਚੀਜ਼ਾਂ ਤੇ ਗਾਂਹ ਲੰਘ ਚੁੱਕਾ ਹਨਾ।
ਬਹੁਤ ਬਹੁਤ ਬਹੁਤ।
ਬਹੁਤ ਉਹ ਬੰਦੇ ਨੇ ਆਪਦਾ ਸਾਰਾ ਕੁਝ, ਕਹਿਣ ਦਾ ਮਤਲਬ ਲੋਹੇ ਨੂੰ ਦੇਤਾ।
ਇਹ ਇਹਨਾਂ ਦਾ ਛੇਤੀ ਕਲੱਚ ਨਹੀਂ ਟਿਕਦਾ ਭੱਜਣ ਵਾਲੇ ਟਰੈਕਟਰਾਂ, ਜਿੰਨੇ ਭੱਜਣ ਵਾਲੇ ਸਾਰੇ ਵੀ ਸਾਰਿਆਂ ਨੂੰ ਪਤਾ ਹੈ, ਯਾਨੀ ਕਿ ਟਿਕਦਾ ਨਹੀਂ, ਸਲਿੱਪ ਕੱਢ ਜਾਂਦੇ ਆ।
ਜਲਦੀ ਚੱਕ ਦਿੰਦੇ ਆ।
ਇਹਦਾ ਕਲੱਚ ਵੀ ਚੇਂਜ ਆ, ਟਰੈਕਟਰ ਵਾਲਾ ਨਹੀਂ ਇਹ 'ਚ ਕਲੱਚ।
ਕਿਹੜਾ? ਚਲੋ।
ਉਹ ਉਦਾਂ ਦੱਸ ਦਵਾਂ ਵੀਡੀਓ ਦਾ, ਉਹ ਫਿਰ ਗਾਲਾਂ ਵੀ ਪੈ ਜਾਂਦੀਆਂ ਨਾਲ ਦਿਆਂ ਤੋਂ ਗਾਲਾਂ ਪੈਂਦੀਆਂ ਵੀ ਨਾ ਦੱਸਿਆ ਕਰ।
ਹਾਂ, ਬਹੁਤ ਕੁਝ ਕਰਨਾ ਪੈਂਦਾ ਸੱਜਾ ਖੱਬਾ। ਹਾਂ ਵੀ ਤੁਸੀਂ ਤਾਂ ਸਾਰਾ ਕੁਝ ਪਤੰਦਰੋ ਹੁੰਦਾ ਕਿਉਂਕਿ ਹਾਂ ਉਹੀ ਗੱਲ ਵੀ ਗੁਣ ਹਾਰੀ ਸਾਰੀ ਵੰਡਿਆ ਵੀ ਨਹੀਂ ਨਾ ਜਾਂਦਾ।
ਓਏ ਇਹ ਉਹ ਕਲੱਚ ਤੇ ਸਾਰੀ ਗੇਮ ਹੈ। ਹਾਂ, ਇਹ ਵੰਡਿਆ ਨਹੀਂ ਜਾਂਦਾ। ਇਹ ਸਾਡਾ ਵੀ ਬਹੁਤ ਟਾਈਮ ਬਾਅਦ ਕਲੱਚ ਟਿਕਿਆ, ਪਹਿਲਾਂ ਬਹੁਤ ਫੇਲ ਕੀਤੇ ਖਾ ਖਾ ਕੇ, ਫੇਰ ਆਈ ਹੈ।
ਧੱਕੇ ਖਾ ਖਾ ਕੇ, ਖਰਾਬ ਕਰ ਕਰਕੇ ਫੇਰ ਹਨਾ।
ਹੂੰ, ਹੁਣ ਆ ਕੇ ਐਂਡ ਤੇ ਕਲੱਚ ਟਿਕਿਆ।
ਮੈਂ ਭਾਜੀ ਇਹਦੇ ਨਾਲ ਨਹੀਂ ਬਹਿੰਦਾ, ਡਰਦਾ। ਮੈਨੂੰ ਕਈ ਵਾਰੀ ਕਹਿ ਹਟਿਆ ਨਾਲ ਬਹਿ ਜਾ, ਮੈਂ ਕਹਿੰਦਾ ਤੁਰ ਕੇ ਚੱਲ ਜੂ, ਤੇਰੇ ਨਾਲ ਬਹਿ ਕੇ ਨਹੀਂ ਜਾਂਦਾ।
ਬਹਿੰਦਾ ਨਹੀਂ। ਹਾਂ, ਮੈਂ ਤਾਂ ਆਪ ਹੁਣ ਰਾਸਤੇ ਚ ਆਉਂਦਿਆਂ ਉਹ ਮੈਨੂੰ ਉਹਨੂੰ ਕਹਿੰਦਾ ਕਹਿੰਦਾ ਮਗਰ ਮਗਰ ਲੈ ਕੇ ਜਾਈਂ ਵੀ ਆਪਾਂ ਦੇਖਦੇ ਆ। ਮੈਂ ਕਿਹਾ ਨਾ, ਮੈਂ ਮੈਂ ਤਾਂ ਹੀ ਉਹ ਤੋਂ ਪਹਿਲਾਂ ਪਿੱਛੇ ਰੱਖੀ ਸੀ ਗੱਡੀ।
ਹੂੰ,
ਮੈਂ ਕਿਹਾ ਵੀ ਨਹੀਂ, ਮੈਂ ਕਿਹਾ ਨਾ ਹੀ ਉਹ ਭਜਾਵੇ ਤੇ ਨਾ ਹੀ ਆਪਾਂ ਦੇਖਣਾ, ਨਾ ਭਜਾਇਆ ਕਰੋ।
ਨਹੀਂ ਅਸੀਂ ਭਜਾਈਦਾ ਨਹੀਂ ਪਿੰਡ 'ਚ, ਨੋਰਮਲ ਸਪੀਡ ਤੇ ਆਰਾਮ ਨਾਲ।
ਹਾਂ, ਵੈਰੀ ਗੁੱਡ, ਵਧੀਆ ਗੱਲ ਆ।
ਆਹ ਹੱਲੇ ਭਾਜੀ ਦੀ ਰੇਸ ਘੱਟ ਆ, ਭੱਜਦਾ ਫੜ ਵੀ ਲਵਾਂਗੇ ਉਹਨੂੰ।
ਇਹ ਵੀਰੇ ਕਿੰਨੇ ਕਿਤੇ ਚੱਲ ਜਾਂਦਾ ਆਈਡੀਆ?
ਭਾਜੀ ਮੈਂ ਕਦੀ ਦੇਖਿਆ ਨਹੀਂ
ਨੋਟ ਨਹੀਂ ਕਰਿਆ।
ਇਹ ਨਹੀਂ
ਆਨੰਦਪੁਰ ਜਿੱਦਿਆ ਸੀ ਉਦੋਂ, ਇਹ ਨਵਾਂ ਨਵਾਂ ਹੈਗਾ ਸਾਡੇ ਨਾਲ ਸੋਨਾਲੀਕਾ ਵਾਲਾ।
ਹਾਂਜੀ, ਮਾੜਾ ਜਿਹਾ ਲਾਗੇ ਆ ਜਾਓ, ਮਾਈਕ ਸਾਡੇ ਦੋਵਾਂ ਕੋਲ ਹੀ ਆ।
ਆਨੰਦਪੁਰ ਸਾਹਿਬ ਸੀਗੇ ਤੇ ਰਾਹ 'ਚ ਸੋਨਾਲੀਕਾ ਵਾਲਾ ਜਿੱਦ ਪਿਆ।
ਹਾਂਜੀ। ਅੱਛਾ ਜੀ।
ਉਹ ਸੱਠ ਸੀਗਾ ਪੁਰਾਣਾ, ਉਹ ਭਜਾਉਣ ਲੱਗ ਪਿਆ ਨਾਲ।
ਹਾਂ
ਉਹਨੇ ਕਿਹਾ ਕਿ ਇਹ ਤਾਂ ਨਵਾਂ ਹੀ ਆ, ਇਹਨੂੰ ਕੋਈ ਕੀਤਾ ਹੋਣਾ।
ਹਾਂ, ਇਦਾਂ ਹੀ ਹੁੰਦਾ।
ਅਸੀਂ ਉਹ ਪੱਤੀ ਕੀ ਰੇਸ ਵਾਲੀ ਹੁੰਦੀ ਆ, ਉਹ ਪੁੱਠੀ ਕਰਕੇ ਪਾਈ ਸੀ।
ਹਾਂ। ਅੱਛਾ ਜੀ।
ਇਹ ਜਦੋਂ ਉਹਦੇ ਕੋਲ ਦੀ ਸ਼ੂਕ ਦਾ ਲੰਘਿਆ ਤੇ ਉਹ ਮੁੜ ਕੇ ਸਾਨੂੰ ਰੋਕ ਰੋਕ ਪੁੱਛੇ, ਭਾਜੀ ਕੀਤਾ ਕੀ ਏ?
ਸੁਣਨਾ ਫੋਨ?
ਨਹੀਂ ਨਹੀਂ ਉਹਨੂੰ ਮੁੰਡੇ ਨੂੰ ਪਤਾ।
ਅੱਛਾ, ਠੀਕ ਆ ਵੀਰੇ। ਯਾਰ ਇਹ ਤਾਂ ਝੋਟੇ ਆ ਪਤੰਦਰ ਹਨਾ।
ਇਹ ਇਹ ਝੋਟੇ ਆ ਭਾਜੀ ਵਾਕਈ।
ਹੂੰ
ਹੁਣ ਬਸ ਭਾਈ ਚਾਰ ਕੁ ਦਿਨ ਦਾ ਕੰਮ ਰਹਿ ਗਿਆ, ਮੁੜ ਕੇ ਬਾਅਦ ਧੋ ਕੇ ਇਹਨੂੰ ਤਿਆਰ ਕਰ ਦੇਣਾ, ਆਨੰਦਪੁਰ ਸਾਹਿਬ ਜਾਣਾ ਲੈ ਕੇ।
ਹੂੰ।
ਇਹਦਾ ਵੀ ਕਰਾਂਗੇ, ਗਰਾਰੀ ਚੇਂਜ ਕਰਨੀ ਐਕਸਲ।
ਸਾਰੇ ਪੰਜਾਬ ਨੇ ਆਪਾਂ ਸਾਰਿਆਂ ਉੱਥੇ ਹੀ ਮਿਲਣਾ, ਸਭ ਨੇ ਜਾਣਾ ਹਨਾ।
ਉੱਥੇ ਹੀ ਉੱਥੇ ਉੱਥੇ ਹੀ ਭਾਜੀ
ਸਾਡਾ ਇਰਾਦਾ ਆ ਜਿੱਦਾਂ ਇੱਥੋਂ ਜਾਣਾ ਆ ਆਨੰਦਪੁਰ ਸਾਹਿਬ, ਮਨੀਕਰਨ ਸਾਹਿਬ ਲੈ ਕੇ ਜਾਣੀ ਟਰਾਲੀ।
ਆਪਾਂ ਚਲੋ ਵਾਹਿਗੁਰੂ ਨੇ ਹੁਣ ਮ- ਹਾਂ, ਇਹ ਵੀ ਜਾਣਾ।
ਦੋਨੇ ਜਾਣੇ ਆ ਵੀ ਜਾਣਾ ਤੇ ਆ ਵੀ ਜਾਣਾ।
ਠੀਕ ਆ ਵੀਰੇ। ਚਲੋ ਆਪਣੇ ਅਹ, ਜੱਟਾਂ ਦੇ ਪੁੱਤਾਂ ਕੋਲ ਇੱਕ ਹਿਸਾਬ ਦੇ ਵਾਹਿਗੁਰੂ ਗਲਤ ਨਾ ਮੂੰਹ ਚੋਂ ਲਫ਼ਜ਼ ਨਿਕਲ ਗਿਆ ਹੋਵੇ,
ਇਹੀ ਆ।
ਨਹੀਂ ਨਹੀਂ
ਨਹੀਂ ਨਹੀਂ
ਸਾਡੇ ਗੁਰੂ ਧਾਮ ਸਾਡੇ ਵਾਸਤੇ ਸ਼ਰਧਾ ਪੂਰਵਕ ਵੀ ਆ ਤੇ ਸਾਡਾ ਇੱਕ ਜਿਵੇਂ ਮਾਈਂਡ ਨੂੰ ਨਾ ਰਿਲੈਕਸ ਕਰਨ ਲਈ ਆਪਣੇ ਕੋਲ ਸਾਰਾ ਕੁਝ ਯਾਰ ਗੁਰੂ ਘਰ ਹੀ ਆ।
ਹਾਂਜੀ ਹਾਂਜੀ
ਭਾਈ, ਹੋਰ ਹੈ ਹੀ ਨਹੀਂ ਆਪਣੇ ਕੋਲ।
ਕਿਉਂਕਿ ਹੁਣ ਆਪਾਂ ਸਿੱਧੀ ਜਿਹੀ ਗੱਲ ਆ, ਇੱਥੇ ਜਿੰਨੇ ਵੀ ਆ ਵੀਰ ਭਰਾ ਖੜੇ ਆ, ਕਿਸੇ ਨੂੰ ਪੁੱਛ ਲਈਏ ਆਪਾਂ ਕਲੱਬ 'ਚ ਤਾਂ ਕਿਸੇ ਨੇ ਵੀ ਨਹੀਂ ਨਾਂ ਲੈਣਾ ਹਨਾ, ਕਿਉਂਕਿ ਉੱਥੇ ਜਾ ਕੇ ਆਪਾਂ ਨੂੰ ਸੰਤੁਸ਼ਟੀ ਆਉਣੀ ਨਹੀਂ।
ਹੈ ਹੀ ਨਹੀਂ ਭਾਜੀ, ਨਹੀਂ ਲੈਣਾ ਭਾਜੀ। ਚਲੋ
ਗੁਰੂ ਧਾਮ ਸਾਡੇ ਲਈ ਉਹ ਆ ਵੀ ਸਾਡੀ ਆਤਮਿਕ ਦਿਮਾਗੀ ਸ਼ਾਂਤੀ ਲਈ ਆਪਾਂ ਨੂੰ ਸਕੂਨ ਹੀ ਉੱਥੇ ਜਾ ਕੇ ਆਉਂਦਾ।
ਹਾਂਜੀ ਸ਼ਾਂਤੀ ਲਈ। ਚਲੋ ਆਪਾਂ ਮੰਨਦੇ ਆ ਵੀ ਉੱਥੇ ਜਾ ਕੇ ਟਰੈਕਟਰ ਭਿਉਂਦੇ ਆ, ਭਾਵੇਂ ਕਿਸੇ ਬਹਾਨੇ ਜਾਂਦੇ, ਗੁਰੂ ਘਰ ਤਾਂ ਮੁੰਡੇ ਜਾਂਦੇ ਹਨ, ਕਿਸੇ ਬਹਾਨੇ ਜਾਂਦੇ, ਮੱਥਾ ਟੇਕਣ ਤਾਂ ਜਾਂਦੇ ਵੀ ਹਾਂ ਵੀ ਹੈਗਾ ਸਾਡਾ ਗੁਰੂ ਉੱਥੇ।
ਹੂੰ। ਹਾਂ, ਜਾਂਦੇ ਜਾਂਦੇ ਉੱਥੇ ਹੈਗਾ
ਇਸ ਚੀਜ਼ ਨਾਲ ਭਾਵੇਂ ਟਰੈਕਟਰ ਲੈ ਕੇ ਜਾਂਦੇ, ਕੋਈ ਵੀ ਕੰਮ ਕਰਨ ਜਾਂਦੇ।
ਯਾਰ, ਉੱਥੇ ਬਹੁਤ ਕੁਝ ਸਿੱਖਣ ਨੂੰ ਮਿਲਦਾ
ਬਹੁਤ ਕੁਛ ਭਾਜੀ ਮਿਲਦਾ, ਬਹੁਤ ਕੁਛ।
ਜੇ ਆਪਾਂ
ਭਾਈ ਕਿਸੇ ਬਹਾਨੇ ਨਾਲ ਨਸ਼ੇ ਤੋਂ ਤਾਂ ਬੰਦਾ ਬਚਿਆ।
ਮੈਂ ਨਸ਼ੇ ਤੋਂ ਤਾਂ ਬਚੇ ਆ।
ਬਚਿਆ ਬਚਿਆ ਬਚਿਆ
ਜਿਹੜੇ ਪੈਸੇ ਕੋਲ ਆ, ਅਗਲੇ ਨੇ ਕਹਿਣਾ ਯਾਰ ਮੈਂ ਇੱਥੇ ਹੁਣ ਕੀ ਕਰਾਂ, ਜੇ ਉਹੀ ਹੁੰਦੇ ਵੀ ਅੱਜ ਕੀ ਖਾਈਏ, ਕਿੰਨੇ ਕੁ ਦਾ ਖਾਈਏ, ਉਹ ਚੀਜ਼ਾਂ
ਇਹ ਤੇ। ਹਾਂ ਹਾਂ, ਨਹੀਂ ਆਪਾਂ ਸਾਰਿਆਂ ਨੂੰ ਕਹਿੰਦੇ ਹਾਂ ਬਈ ਆਪਦਾ ਸ਼ੌਂਕ ਪਾਲੋ, ਲੋਹੇ ਨਾ ਪਾਲੋ, ਪਰ ਨਸ਼ੇ ਤੋਂ ਬਚੋ।
ਲੋਏ ਨਾ ਪਾਲੋ, ਇਹ ਤੋਂ ਬਚੋ
ਕਿਉਂਕਿ ਇਹ ਪੰਜਾਬ ਦੇ ਵਿੱਚ ਨਾ ਮੈਂ ਅੱਗੇ ਵੀ ਜ਼ਿਕਰ ਹੋਣਾ ਹੀ ਕੀਤਾ, ਉੜਤਾ ਪੰਜਾਬ, ਇਹ ਫਿਲਮਾਂ ਐਵੇਂ ਨਹੀਂ ਬਣ ਗਈਆਂ, ਮਾੜਾ ਮੋਟਾ ਧੂੰਆਂ ਨਿਕਲਿਆ ਤੇ ਉਹਨਾਂ ਨੇ ਬਣਾਈਆਂ।
ਹਾਂਜੀ ਹਾਂਜੀ।
ਆਪਾਂ ਇੰਨਾ ਵੀ ਮੌਕਾ ਨਾ ਦਈਏ ਹਨਾ।
ਨਾ ਦਈਏ, ਸਹੀ ਗੱਲ ਆ ਭਾਜੀ।
ਤੇ ਇੱਕ ਮੇਰਾ ਵੀ ਰਿਕੁਐਸਟ ਆ ਸਾਰਿਆਂ ਨੂੰ, ਆਪਾਂ ਵੈਸੇ ਵੀ ਗੱਲ ਕਰ ਲੈਂਦੇ, ਕਿਸਾਨੀ ਬਾਰੇ ਜ਼ਰੂਰ ਮਗਰ ਜਾਇਆ ਕਰੋ, ਜਿੰਨੇ ਜੋਗੇ ਹੋ ਸਾਰੇ ਵੀਰ ਹੀ ਜਾਇਆ ਕਰੋ, ਕਿਉਂਕਿ ਉੱਥੇ ਉਹਨਾਂ ਮਗਰ ਜਾਵਾਂਗੇ ਤੇ ਫੇਰ ਹੀ ਆ ਬਚਣੀਆਂ ਤੇ ਫੇਰ ਹੀ ਆ ਆਪਣੇ ਕੰਮ ਆਉਣੇ ਆ, ਕਿਉਂਕਿ ਜ਼ਮੀਨਾਂ ਨਾਲ ਹੀ ਇਹ ਸੋਹਣੇ ਲੱਗਦੇ ਆ, ਉੱਦਾਂ ਆਪਾਂ ਇਹਨਾਂ ਦਾ ਕਰਨਾ ਵੀ ਕੀ।
ਫੇਰ ਹੀ ਬਚਣੀ ਆ, ਫੇਰ ਹੀ ਫੇਰ ਹੀ ਕੀ ਕਰਨਾ ਭਾਜੀ।
ਭਾਈ ਦਿੱਲੀ ਇਹ ਚਾਰ ਵਾਰੀ ਆਇਆ।
ਹਾਂ ਹਾਂਜੀ, ਵੈਰੀ ਗੁੱਡ ਯਾਰ।
ਆਪਣੇ ਦੁਆਬੇ ਏਰੀਏ ਜਾਂ ਪਹਿਲਾ ਫੋੜ ਆਪਣਾ ਆ ਗਿਆ ਸੀ ਦਿੱਲੀ ਨੂੰ, ਇਹ ਲੈ ਗਏ ਸੀ ਪਹਿਲਾ ਫੋੜ।
ਮੈਂ ਜਿੰਨਿਆਂ ਦੀ ਇੰਟਰਵਿਊ ਕੀਤੀ, ਮੈਨੂੰ ਲੱਗਦਾ ਐਸਾ ਕਿਸੇ ਨੇ ਨਹੀਂ ਕਿਹਾ ਵੀ ਮੈਂ ਨਹੀਂ ਗਿਆ ਹਨਾ, ਸਾਰੇ ਜਾ ਕੇ ਆਏ ਉਦੋਂ।
ਤੇ ਉੱਥੇ ਅਸੀਂ ਰਹੇ ਵੀ ਘੱਟੋ ਘੱਟ ਛੇ ਸੱਤ ਮਹੀਨੇ ਮੈਂ ਰਿਹਾ ਉੱਥੇ
ਵੈਰੀ ਗੁੱਡ।
ਲਗਾਤਾਰ, ਮੈਂ ਉੱਥੇ ਰਿਹਾ ਉੱਥੇ ਰਿਹਾ।
ਉੱਥੇ ਹੀ ਰਹੇ ਤੁਸੀਂ।
ਤੇ ਜਾਣਾ ਇਹਨੂੰ ਲੈ ਕੇ ਜਿੱਦਾਂ ਇਹ ਤਾਂ ਉਦੋਂ ਲਾ ਲਓ ਖਤਮ ਸੀ ਟਰੈਕਟਰ। ਮੈਂ ਇੱਕ ਮੁੰਡੇ ਨੂੰ ਕਿਹਾ ਸੀ, ਮੈਂ ਕਿਹਾ ਯਾਰ ਲੈ ਚੱਲੂੰਗਾ ਟਰੈਕਟਰ, ਤੇਲ ਤੈਨੂੰ ਪਾ ਦਿੰਦਾ ਮੈਂ।
ਹੂੰ ਹੂੰ।
ਕਹਿੰਦਾ ਵੀ ਨਹੀਂ, ਡੈਡੀ ਬੋਲਦਾ, ਕਹਿੰਦਾ ਤੇਰੇ ਕੋਲ ਵੀ ਘਰੇ ਖੜਾ ਹੀ ਆ, ਤੂੰ ਲੈ ਜਾ। ਮੈਂ ਕਿਹਾ ਮੇਰੇ ਵਾਲਾ ਕੰਮ ਉਹ ਹੋਣ ਵਾਲਾ ਉਹਦਾ ਉਹਦਾ ਕੀ ਪਤਾ ਕਿੱਥੇ ਤੱਕ ਜਾਣਾ।
ਨਾ ਦੱਸ।
ਕਹਿੰਦਾ ਫਿਰ ਕਹਿੰਦਾ ਵੇਚ ਦੇ।
ਹੂੰ।
ਮੈਂ ਕਿਹਾ ਹੁਣ ਇਹੀ ਜਾਓ। ਇੰਨਾ ਹੀ ਕੰਮ ਹੁੰਦੇ ਹੋਣ ਵਾਲੇ ਦੇ ਚਾਰ ਗੇੜੇ ਲਾਏ ਤੇ ਟਰੈਕਟਰ ਨੇ ਕਹਿੰਦਾ ਕੱਲਾ ਵਿੱਚ ਵਿੱਚ ਤੇਲ ਹੀ ਪਾ।
ਫਿਰ ਰੱਬ ਨਾਲ ਦੀ ਵੀ ਕੋਈ ਚੀਜ਼ ਆ।
ਚਾਰ ਗੇੜੇ ਲਾਏ ਭਾਜੀ,
ਹੂੰ, ਜਿਵੇਂ ਤੁਸੀਂ ਕਹਿੰਦੇ ਵੀ ਖਤਮ ਸੀ ਚੰਗੇ, ਹਾਂ ਚੰਗੇ ਕੰਮ ਨੂੰ ਤੁਰੀਏ ਤੇ ਰੱਬ ਆਪੇ ਬਾਂਹ ਫੜਦਾ।
ਹੋਰ ਕੀ ਖਤਮ ਸੀ ਭਾਜੀ, ਐਨ ਖਤਮ ਸੀ ਟਰੈਕਟਰ ਉਦੋਂ ਤਾਂ। ਬਾ ਕੱਲਾ ਟਰੈਕਟਰ 'ਚ ਤੇਲ ਪਵਾਇਆ, ਹੋਰ ਕੋਈ ਲਾ ਲਓ ਕੀ ਕਹਿਣਾ ਨਟ ਤੱਕ ਨਹੀਂ ਕੱਸਣ ਦੀ ਲੋੜ ਪਈ ਸਾਨੂੰ ਰਾਹ 'ਚ। ਜਾਣਾ ਟਰੈਕਟਰ ਨੇ ਆਰਾਮ ਨਾਲ ਆਉਣਾ, ਤੇਲ ਪਾਉਣਾ ਪੈਸੇ ਐਨ ਭਾਜੀ, ਐਨ ਰੀਜਨਲ।
ਉਦੋਂ ਓਰੀਜਨਲ ਸੀਗਾ ਵੀ ਉਦੋਂ ਜੋ ਕੰਪਨੀ ਵੱਲੋਂ ਆਉਂਦਾ ਸੀ
ਉਦੋਂ ਬਾਅਦ ਟਾਇਰ ਟੂਰ ਮੋਰੇ ਚੌੜੇ ਜਿਹੇ ਹੁੰਦੇ ਸੀ, ਉਦਾਂ ਸੀਗਾ ਰੀਜਨਲ, ਰੀਜਨਲ ਸੀਗਾ।
ਸਾਰਾ ਓਰੀਜਨਲ ਸੀਗਾ।
ਉਹਦਾ ਛਤਰੀ ਛਤਰੀ ਕੀਤੀ ਹੁੰਦੀ, ਸਿਸਟਮ ਵੱਡਾ ਲੱਗਾ ਹੁੰਦਾ ਸੀ, ਬਾਹਰ ਰੀਜਨਲ ਸੀਗਾ ਉਦੋਂ।
ਠੀਕ ਹੈ ਵੀਰੇ।
ਇਹ ਉੱਥੇ ਰਿਹਾ ਟਰੈਕਟਰ, ਯਾਨੀ ਕਿ ਉਦੋਂ ਦੁਆਬੇ ਏਰੀਏ 'ਚ ਆਪਾਂ ਹੀ ਲੈ ਕੇ ਗਏ ਸੀ ਪਹਿਲਾਂ, ਫਿਰ ਆਪਣਾ ਗਿਆ ਸੀ, ਫਿਰ ਆਪਣੇ ਮਾਮੇ ਦੇ ਮੁੰਡੇ ਦਾ, ਹੌਲੀ ਹੌਲੀ।
ਫਿਰ ਹੌਲੀ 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 ਗਾਂਹ ਜਾਂਦੇ ਜਾਂਦੇ।
ਉਹ ਬਾਈ ਮਾੜਾ ਸੀਟ ਖੋਲੀ ਹੋਈ ਆ ਕੱਲ੍ਹ ਦੀ, ਧਿਆਨ ਨਾਲ।
ਅੱਛਾ ਕੋਈ ਗੱਲ ਨਹੀਂ, ਹਾਂ ਕੋਈ ਕੱਸੀ ਨਹੀਂ ਹੋਣੀ।
ਹਾਂ, ਉਹ ਗੇਅਰ ਨਹੀਂ ਟਾਪਾ ਖੋਲਿਆ ਸੀ ਨਾ, ਫਿਰ ਕੱਸੀ ਜੀ ਨੇ। ਹਾਂਜੀ
ਇਹ ਇਹਦਾ ਇਹਨੂੰ ਤਾਂ ਤੂੰ ਹੀ ਕਰ ਸਕਦਾ ਸੈੱਟ, ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਮੈਂ ਤਾਂ ਉੱਦਾਂ ਚਲੋ ਸ਼ੌਂਕ ਨੂੰ, ਹੁਣ ਮੇਰੀ ਆਦਤ ਆ ਥੋੜੀ ਬਹਿ ਖਲੋ ਕੇ ਵੇਖ ਲਈ।
ਹਾਂਜੀ, ਨਹੀਂ ਵਧੀਆ ਚੀਜ਼ ਨੂੰ ਬਹਿ ਕੇ ਦੇਖਣਾ ਚਾਹੀਦਾ।
ਇਹਦਾ ਪਾਣੀ ਵੀਰੇ ਇੱਥੋਂ ਹੱਥ ਤੋਂ ਆਪ ਛੱਡ ਲੈਂਦੇ ਫਿਰ
ਇੱਥੋਂ ਬਾਈ ਛੱਡਿਆ ਜਾਂਦਾ ਵੀ।
ਵੀ ਜਦੋਂ ਲੱਗਦਾ ਇੱਥੋਂ ਸੂਈ ਜੀ ਹਨਾ ਗਈ ਆ ਵੀ ਉਦੋਂ
ਹਾਂਜੀ, ਇਹ ਖੱਤੇ 'ਚ ਹੀ ਲੋੜ ਪੈਂਦੀ ਜ਼ਿਆਦਾ, ਮੇਲੇ ਤੇ ਨਹੀਂ ਪੈਂਦੀ, ਮੇਲੇ ਤੇ ਨਹੀਂ ਪੈਂਦੀ, ਖੱਤੇ 'ਚ ਜ਼ਿਆਦਾ ਲੋੜ ਪੈਂਦੀ ਦੀ ਆਪਾਂ ਨੂੰ।
ਮੇਲੇ ਤੇ ਤਾਂ ਹਨਾ ਖਾਲੀ। ਠੀਕ ਠੀਕ ਆ ਵੀਰੇ।
ਹਾਂਜੀ,
ਆ ਪਿਸਤੌਲ ਲਾ ਛੱਡਿਆ।
ਇਹ ਜਦੋਂ ਤਿਆਰ ਕੀਤਾ ਸੀ ਪਿਸਤੌਲ ਸੀਗਾ ਉੱਥੇ, ਆਹ ਸਟੀਅਰਿੰਗ ਲਾਈਟਾਂ ਵਾਲਾ ਸੀਗਾ, ਤੇ ਆਹ ਸਟੀਅਰਿੰਗ ਵੀ ਕਰੋਮ ਪਾਇਆ, ਆਹ ਲਾਇਸੈਂਸਰ ਵੀ ਕਰੋਮ ਸੀ, ਇੱਧਰ ਭੱਠੀਆਂ ਜਿਹੜੀਆਂ ਇਹ 'ਤੇ ਕਵਰ ਵੀ ਕਰੋਮ ਲਾਇਆ ਹੁੰਦਾ ਸੀ, ਇਹ 'ਤੇ ਵੀ ਕਰੋਮ ਲੱਗਾ ਹੁੰਦਾ ਸੀ।
ਹਾਂ ਓਕੇ, ਸਲਾਂਸਰ ਠੀਕ ਆ ਵੀਰੇ। ਹੂੰ, ਕੁੱਲ ਮਿਲਾ ਕੇ ਉਦੋਂ ਉਦੋਂ ਕਿਤੇ ਕਰੋਮ ਦਾ ਕਰੇਜ਼ ਵੀ ਬਹੁਤ ਚੱਲਿਆ ਸੀ ਹਨਾ
ਬਹੁਤ ਭਾਜੀ, ਇੱਥੇ ਵੀ ਸਾਰੇ ਕਰੋਮ ਸੀ ਟਰੈਕਟਰ ਤੇ, ਬਹੁਤ ਬਹੁਤ।
ਉਦੋਂ ਬਹੁਤ। ਆਪਣੇ ਉਹ ਸੱਤੀ ਬਾਈ ਨੇ ਵੀ ਕਰੋਮ ਬਹੁਤ ਲਾਇਆ ਸੀ ਉਦੋਂ।
ਭਾਈ ਲਾਤਾ ਉਹਨੇ ਹੁਣ।
ਉਹਨੇ ਹੁਣ ਲਾਤਾ, ਮੈਨੂੰ ਪਤਾ, ਜਦੋਂ ਹੁਣ ਮੈਂ ਇੰਟਰਵਿਊ ਕਰੀ ਨਾ ਉਦੋਂ ਲਾਤਾ ਉਹਨੇ। ਉਦੋਂ ਥੋੜਾ ਥੋੜਾ ਜਿਹਾ ਰਹਿ ਗਿਆ ਸੀਗਾ ਮਾੜਾ ਮੋਟ ਜਿੰਨਾ ਕੁ।
ਹੂੰ
ਅਰੇ ਭਾਈ ਉਹ ਬੰਦਾ ਬਹੁਤ ਸ਼ੌਂਕੀ ਆ।
ਬਹੁਤ ਘੈਂਟ ਬੰਦਾ ਉਹ।
ਆਹ ਲਾਈਟਾਂ ਹੀ ਭਾਜੀ ਉਦੋਂ ਜਦੋਂ ਤਿਆਰ ਕੀਤੇ ਬਾਰਾਂ ਹਜ਼ਾਰ ਦੀਆਂ ਇਕੱਲੀਆਂ ਲਾਈਟਾਂ ਹੀ ਲਿਆ ਕੇ ਪਾਈਆਂ ਇਹਦੇ ਓਰੀਜਨਲ ਹਾਰਲੇ ਵਾਲੀਆਂ ਪੰਜ ਪਝੱਤਰ।
ਅੱਛਾ,
ਹਾਂ, ਪੰਜ ਪਝੱਤਰ ਦੀਆਂ ਲਾਈਟਾਂ ਇਹ।
ਜੱਟਾਂ ਦੇ ਪੁੱਤ ਹੋ ਜਾਣ ਸਹੀ ਕਿਸੇ ਪਾਸੇ ਨੂੰ, ਬਸ ਫਿਰ ਤਾਂ ਨਾ ਮਰੂਦਾਂ ਵਾਲੀ ਰੇਹੜੀ ਬਸ ਗਾਂਹ ਹੀ ਹੁੰਦੀ ਆ ਫਿਰ ਤਾਂ।
ਨਾ, ਇਹ ਵੱਡੇ ਦਾ ਸਿਰ ਤੇ ਹੱਥ ਆ ਤਾਂ ਹੁੰਦਾ।
ਠੀਕ ਹੈ। ਵੈਰੀ ਭਰਾ ਬਾਹਰ ਆ?
ਹਾਂਜੀ ਭਰਾ ਵਾ, ਬਾਹਰ ਅਮਰੀਕਾ ਆ ਉਹ,
ਓਕੇ,
ਇੱਥੋਂ ਭਾਜੀ ਕੁਛ ਨਹੀਂ ਹੁੰਦਾ।
ਨਹੀਂ ਹੁੰਦਾ।
ਮੇਰਾ ਬਾਪੂ ਆ ਇੰਗਲੈਂਡ, ਨਾਨਕੇ ਆ ਬਾਹਰ।
Very good. ਚਲੋ ਕਿਸੇ ਸਿਰ ਤੇ ਆ।
ਬਾਹਰ ਉਹੀ ਕਿਸੇ ਦੇ ਸਿਰ ਤੇ ਹੀ ਆ।
ਪਰ ਮੈਂ ਗਾਲਾਂ ਖਾਂਦਾ ਆ।
ਮੈਂ ਤਾਂ ਆਪ
ਮੈਂ ਗਿਆ ਸੀਗਾ ਤੇ ਮੈਂ ਮੁੜਿਆ ਸੀਗਾ।
ਮੋੜ ਆਏ, ਤੁਸੀਂ ਦੋਨੇ ਮੋੜ ਆਏ ਹੈਂ।
ਹੁਣ ਹੁਣ ਪਛਤਾਉਂਦੇ ਆ।
ਮੈਂ ਤੁਹਾਨੂੰ ਦੱਸਦਾ, ਤੁਹਾਡੇ ਕੰਮ ਤਾਂ ਭਾਵੇਂ ਚੱਲੇ ਹੋਣ, ਤੁਹਾਨੂੰ ਆ ਤੁਹਾਨੂੰ ਆ ਖਿੱਚ ਲਿਆਏ ਆ ਹਨਾ।
ਇਦਾਂ ਹੀ ਲਾ ਲਓ।
ਮੈਂ ਵੀ ਕਹਿੰਦਾ ਖੇਤੀ ਕਰਨੀ ਆ।
ਨਹੀਂ ਫਿਰ ਖੇਤੀ ਸ਼ੌਂਕ ਨਾਲ ਕਰਦੇ ਪਏ ਹੋ ਕਿ ਉੱਤੋਂ ਤਾਂ ਨਹੀਂ ਭੱਜਦੇ?
ਭਾਈ ਨਹੀਂ ਨਹੀਂ ਨਹੀਂ, ਖੇਤੀ ਤੋਂ ਨਹੀਂ ਭਾਈ।
ਨਹੀਂ ਨਹੀਂ ਭਾਜੀ,
ਚਲੋ ਉਹ ਤਾਂ ਚਲੋ ਕਰਮ ਕਰਨਾ ਆਪਣਾ।
ਆ ਹੁਣ ਵੀ ਸੁਪਰ ਸੀਡਰ ਲਾ ਕੇ
ਲਾ ਕੇ ਹੀ ਲੈ ਕੇ ਆਇਆ, ਏਦਾਂ ਹੀ ਕਣਕ ਬੀਜਦਾ ਸੀ, ਕੰਮ ਕਰਦੇ ਪਏ, ਮੈਂ ਕਿਹਾ ਆ ਜਾ ਇਹਨੂੰ
ਅੱਛਾ ਕੰਮ ਕਰਦੇ ਪਏ ਤੁਸੀਂ?
ਏਦਾਂ ਹੀ ਆ ਗਿਆ। ਬੋਰੇ ਮੋਰੇ ਬੋਰੇ ਰੱਖੇ ਸੀ, ਲਾ ਕੇ
ਹਾਂ ਟਰੈਕਟਰ ਉਹ ਲਾ ਤੇ
ਲਾ ਲੂਗੇ,
ਸਾਰਾ ਕੁਝ ਫੇ ਆਇਆ।
ਕਿੰਨੀ ਕੁ ਰਹਿ ਗਈ ਆ ਵੀਰੇ?
ਬਾਅਦ ਏਦਾਂ ਹੀ ਆ ਗਿਆ।
ਭਾਈ ਦੋ ਖੇਤ ਰਹਿ ਗਏ ਆਪਦੇ ਬਸ।
ਆਪਦੇ ਬਸ ਦੋ ਕਿੱਲੇ। ਮੇਰੇ ਕਰਕੇ ਕੋਈ ਕੰਮ ਤਾਂ ਨਹੀਂ ਰੁਕਿਆ,
ਨਾ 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 ਨਾ,
ਨਹੀਂ ਨਹੀਂ ਨਹੀਂ, ਆਪਦੇ ਹੀ ਉਹ ਨਹੀਂ ਕੰਮ ਕਰਦਾ, ਕੰਮ ਤਾਂ ਚੱਲਦੇ ਹੀ ਰਹਿਣੇ।
ਕੋਈ ਚੱਕਰ ਤਾਂ ਨਹੀਂ?
ਕੰਮ ਭਾਈ ਰਾਤ ਨੂੰ ਕਰ ਲਾਂਗੇ, ਉੱਥੇ ਕੀ ਆ।
ਮੈਂ ਉਹੀ ਕਹਿੰਦਾ ਮੈਂ ਐਵੇਂ ਕੋਈ, ਹਾਂ ਵੀ ਕੋਈ ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਭਰਾਵਾਂ ਨਾਲ ਹੁੰਦਾ ਮਿਲ ਹੋ ਗਿਆ, ਬਹਾਨੇ ਕਿਸੇ ਨਾਲ ਮਿਲ ਹੁੰਦਾ ਹੁੰਦਾ ਭਾਜੀ, ਉਦਾਂ ਕਿੱਥੇ।
ਬਹਾਨਾ ਹੀ ਬਣਦਾ ਹੁੰਦਾ ਮਿਲਣ ਦਾ।
ਹੂੰ,
ਇਹਦਾ ਭਾਈ ਇੱਕ ਫੋਨ ਕਰ ਦੇਵੇ, ਆਪਾਂ ਹਾਜ਼ਰ ਹੋ ਜੀਦਾ।
ਏਦਾਂ ਹੀ ਆ ਵੀਰੇ, ਪ੍ਰੇਮ ਪਿਆਰ ਪਿੰਡਾਂ 'ਚ ਆਪਣੇ ਰਹਿ ਕੀ ਗਿਆ।
ਪ੍ਰੇਮ ਪਿਆਰੀ ਇਹੀ ਰਹਿ ਗਿਆ ਭਾਜੀ।
ਸਾਡਾ ਇੱਕ ਯਾਰ ਪੱਕਾ ਹੁੰਦਾ ਸੀ ਵਿੱਕੀ, ਉਹ ਕੈਨੇਡਾ ਚਲ ਗਿਆ।
ਵਿੱਕੀ ਹਾਂ, ਉਹ ਕੈਨੇਡਾ ਚਲਾ ਗਿਆ।
ਉਹ ਹੁਣ ਜਦੋਂ ਵੀਡੀਓ ਦੇਖੂਗਾ ਉਹ ਐ ਕਰਦਾ ਦਿਲ ਦੇ, ਯਾਰ ਮੈਂ ਇੱਥੇ ਹੋਣਾ ਸੀਗਾ।
ਹਾਂ
ਉਹਨੇ ਥੋੜਾ ਇਹਨਾਂ ਗੱਲਾਂ ਤੋਂ ਤਾਂ
ਸਹੀ ਗੱਲ। ਉਹਨੂੰ ਉਹਨੂੰ ਵੀ ਸ਼ੌਂਕ ਬਹੁਤ ਸੀਗਾ ਟਰੈਕਟਰਾਂ ਦਾ।
ਠੀਕ ਆ ਵੀਰੇ।
ਉਹਨੂੰ ਹੁੰਦਾ ਸੀ ਤਿਆਰ ਕਰਨਾ, ਜਦੋਂ ਤਿਆਰ ਹੋਇਆ ਉਦੋਂ ਇਹ ਤਿਆਰ ਹੁੰਦਾ ਸੀ, ਉਦੋਂ ਬਾਹਰ ਚਲਾ ਗਿਆ ਜਾਨੂੰ।
ਚਲੋ,
ਉਹ ਵੀ ਹੁਣ ਉਹ ਹੋਲੇ ਮਹੱਲੇ ਦੇ ਸ਼ਾਇਦ ਐਤਕੀ ਆਊਗਾ।
ਆਪਣੇ ਪੰਜਾਬੀ ਮੁੰਡੇ ਮੈਂ ਕਹਿੰਦਾ ਵਿਆਹਾਂ ਤੇ ਨਹੀਂ ਆਉਂਦੇ, ਹੋਲੇ ਮਹੱਲੇ ਤੇ ਜ਼ਰੂਰ ਆਉਂਦੇ ਆ, ਹਨਾ?
ਭਾਜੀ ਹੋਲੇ ਮਹੱਲੇ ਤੇ ਤਾਂ ਹਰੇਕ ਹੀ ਆਉਂਦਾ।
ਹਾਂ ਭਾਜੀ, ਵਿਆਹ ਛੱਡ ਕੇ ਖੜੇ ਆ ਮੁੰਡੇ।
ਅਸੀਂ ਵਿਆਹ ਛੱਡ ਕੇ ਖੜੇ ਅੱਜ।
ਵਿਆਹ ਸੀ ਅੱਜ, ਗਏ ਗਏ ਨਹੀਂ ਵਿਆਹ ਤੇ।
ਅੱਛਾ,
ਮੁੰਡੇ ਦੀ ਮਾਸੀ ਦੀ ਕੁੜੀ ਦਾ ਵਿਆਹ ਸੀ ਸਗੀ, ਉਹ ਛੱਡ ਆਏ ਆ।
ਸਗੀ ਮਾਸੀ ਦੀ ਕੁੜੀ ਦਾ ਵਿਆਹ ਆ,
ਵਿਆਹ ਛੱਡ ਕੇ ਅਸੀਂ ਇੱਥੇ ਆਏ ਹਾਂ।
ਉਹ ਛੱਡ ਕੇ ਇੱਥੇ।
ਇਹਨੂੰ ਮਿਲਣ ਨੂੰ ਭਾਜੀ ਮੈਂ ਵੀ ਜਲੰਧਰੋਂ ਆਇਆ।
ਇੱਥੇ ਆ ਗਏ। ਇਹਦੀ ਵੀ ਸਗੀ ਮਾਸੀ ਦੀ ਕੁੜੀ ਦਾ ਵਿਆਹ।
ਹਾਏ ਓਏ, ਧੰਨਵਾਦ ਯਾਰ ਸਾਰੇ ਭਰਾਵਾਂ ਦਾ, ਜਿਉਂਦੇ ਰਹੋ। ਪਰ ਕੋਈ ਨਹੀਂ, ਤੁਸੀਂ ਵਿਆਹ ਵੇਖ ਲੈਣਾ ਸੀਗਾ, ਮੈਨੂੰ ਦੱਸ ਦਿੰਦੇ, ਆਪਾਂ ਅੱਗਾ ਪਿੱਛਾ ਕਰ ਲੈਂਦੇ।
ਉਹ ਕੋਈ ਨੀ। ਉਹ ਨਹੀਂ ਨਹੀਂ ਕੋਈ ਨਹੀਂ।
ਕੋਈ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ ਭਾਜੀ।
ਐਡੀ
ਅੱਗੇ ਮਹੀਨਾ ਹੋ ਗਿਆ ਕਰਦਿਆਂ ਨੂੰ ਅੱਗੇ।
ਉਹ ਵਾਕਈ ਗੱਲ ਤੇ ਇਦਾਂ ਹੀ ਆ ਵੀ ਉਹ ਮੈਨੂੰ।
ਪਹਿਲਾਂ ਬਿਮਾਰ ਰਹੇ, ਮੁੜ ਕੇ ਟਰੈਕਟਰ ਰਿਪੇਅਰ ਕੱਢੀ ਚੱਲਣਾ
ਹਾਂ
ਫਿਰ ਬਸ ਟਰੈਕਟਰ
ਪਏ,
ਹੂੰ, ਵੀ
ਵਾਲੇ ਰਹੇ।
ਫਿਰ ਟਰੈਕਟਰ ਵਾਲੇ ਬਣਦਾ ਨਹੀਂ ਰਿਹਾ।
ਬਸ ਇਦਾਂ ਹੀ ਸਬੱਬ ਜਿਹਾ ਬਣਦਾ ਨਹੀਂ ਰਿਹਾ। ਹਾਂ ਹਾਂ
ਮਹੀਨਾ ਹੀ ਹੋ ਗਿਆ ਪੂਰਾ, ਮਹੀਨੇ ਬਾਅਦ ਹੀ ਬਣਿਆ।
ਮੈਂ ਬਾਈ ਕਣਕ ਇੱਧਰ ਕਣਕ ਬੀਜ ਕੇ ਗਿਆ ਇੱਥੇ ਰਿਸ਼ਤੇਦਾਰਾਂ ਦੀ।
ਹਾਂਜੀ।
ਇਹ ਦੇ ਲੋ, ਇਹ ਘਰੇ ਪਿਆ ਹੁੰਦਾ ਸੀ, ਮੈਨੂੰ ਫੋਨ ਲਾਉਣਾ ਇਹਨੇ ਚੱਕਣਾ ਨਹੀਂ।
ਹੂੰ
ਮੈਂ ਫੇਰ ਨਿਕਲ ਜਾਣਾ, ਮੈਂ ਕਿਹਾ ਕੋਈ ਨਹੀਂ ਸ਼ਾਮ ਨੂੰ ਮਿਲੂੰਗਾ।
ਹੂੰ,
ਉਹ
ਫੇਰ ਇਹਦਾ ਫੋਨ ਫੇਰ ਫੋਨ ਆਉਣਾ, ਮੈਂ ਕਿਹਾ ਹੁਣ ਮੈਂ ਚੱਲ ਗਿਆ।
ਇਦਾਂ। ਹਾਂ ਹਾਂ, ਇਹ ਫੋਨ ਹੁਣ ਵੀ ਨਹੀਂ ਚੱਕਦਾ, ਮੈਂ ਤਾਂ ਅੱਡੇ ਤੇ ਖੜਾ ਸੀ ਹੁਣ ਵੀ। ਬਾਅਦ ਚੋਂ ਬੈਕ ਕਾਲ,
ਫੋਨ ਮੇਰਾ ਆ ਹੁਣ ਵੀ ਤੇ ਉੱਧਰ ਹੀ ਆ, ਤੇ ਪਤਾ ਨਹੀਂ ਲੱਗਦਾ ਕਿੱਧਰ ਦਾ
ਬਾਅਦ ਚੋਂ ਬੈਕ ਕਾਲ ਕਰੀ ਇਹਨੇ ਮੈਨੂੰ। ਨੰਨੂ ਕਹਿੰਦਾ ਕਹਿੰਦਾ ਕਿਵੇਂ ਯਾਰ, ਕਹਿੰਦਾ ਫੋਨ ਤਾਂ ਚੱਕਦਾ ਨਹੀਂ, ਕਿਵੇਂ ਜਾਣਾ ਘਰ ਦਾ ਕਿਵੇਂ ਪਤਾ ਲੱਗੂ?
ਫੋਨ।
ਮੈਂ ਕਿਹਾ ਕੋਈ ਨਹੀਂ, ਆਏਗੀ ਬੈਕ।
ਇਹ ਘਰ ਦੀ ਤਾਂ ਆਪਣੀ ਲੋਕੇਸ਼ਨ ਵੀ ਪਾਈ ਆ, ਆਉਂਦੇ ਕਈ ਮੁੰਡੇ ਫੋਰ ਛੱਤੀ ਸੌ ਲੈ ਕੇ ਸਿੱਧਾ ਨਿਕਲ ਜਾਂਦਾ ਘਰ, ਸਿੱਧਾ ਹੀ ਨਿਕਲ ਜਾਂਦਾ ਫੋਰ ਛੱਤੀ ਸੌ ਲੈ ਕੇ।
ਹਾਂ, ਸਿੱਧਾ ਨਿਕਲ ਆਉਣਾ।
ਰੋਡ ਤੇ ਘਰ ਆ।
ਠੀਕ ਆ ਵੀਰੇ, ਠੀਕ ਆ। ਇਹਨੂੰ ਵੀਰੇ ਆਪਾਂ ਮਾੜਾ ਚਲਾ ਕੇ ਦਿਖਾਈਏ।
ਜ਼ਰੂਰ ਜੀ ਜ਼ਰੂਰ ਲਾ ਗਿਆ ਘਰ ਆ।
ਕਰੋ ਇਹਨੂੰ ਸਟਾਰਟ ਫਿਰ ਨੰਨੂ, ਵੇਖੀਏ ਮਾੜਾ ਇਹਨੂੰ ਚਲਾ ਕੇ। ਸੁਣਾ ਨੰਨੂ, ਲੈ ਲਿਆ।
ਇਹ ਭਾਜੀ ਸਿਰਾ ਬੰਦਾ।
ਆਹ ਵਾਲਾ ਕੰਮ ਵੀ ਕੋਈ ਕੋਈ ਕਰ ਸਕਦਾ ਹਨਾ, ਮੈਨੂੰ ਲੱਗਦਾ ਆਪਣੇ ਤੋਂ ਤਾਂ ਨਹੀਂ ਹੋਣਾ।
ਨਾ ਨਾ ਨਾ, ਉਹ ਤੇਰੀ
ਆਪਾਂ ਨੂੰ ਪਾਊਡਰ ਲਾਤਾ ਉਹਨੇ।
ਐ ਤਸੱਲੀ ਵਾਲਾ
ਮੈਂ ਇੱਥੇ ਕਿ ਉੱਥੇ
ਛੱਡ ਕੇ ਦੇ ਕਰ,
ਉਹ ਮੈਨੂੰ ਕਲਿੱਪ ਦੇ ਦਿਓ, ਮੈਂ ਚੱਕ ਹੋਇਆ ਸੀ ਮੋਰੇ।
ਸੇਵ ਕਰ ਲਾ।
ਪਰਾਂ ਲੈ ਜਾ, ਬੋਲਦਾ ਨਹੀਂ। ਵੀਰਾ ਵੀ ਆਪਣੇ ਕੋਲ ਡਰਦਾ, ਕਹਿੰਦਾ ਇਹਨੂੰ ਪਰੇ ਲੈ ਜਾ।
ਭਾਜੀ ਮੈਂ ਬਹੁਤ ਡਰਦਾ, ਮੈਂ ਇਹਦੇ ਨਾਲ ਬਹਿੰਦਾ ਨਹੀਂ।
ਮੇਰਾ ਵੀਰ ਆਹ ਕੰਮ ਤਾਂ ਘਰੇ ਕੋਈ ਨਾ ਹੀ ਕਰਿਓ ਇਹਦੇ ਵੱਲ ਵੇਖ ਕੇ।
ਇਹ ਕੰਮ ਨੂੰ ਰੱਖਿਆ ਭਾਜੀ ਕੰਮ ਕਰ ਲੈ
ਹਾਂ, ਸਹੀ ਗੱਲ ਆ ਵੀ ਮੇਰਾ ਵੀਰ ਵੀਡੀਓ ਦੇਖ ਕੇ ਕੋਈ ਘਰੇ ਪੰਗਾ ਨਾ ਲਿਓ। ਇਹ ਤਾਂ ਵੀਰ ਨੂੰ ਹੁਣ ਪ੍ਰੈਕਟਿਸ ਆ ਹਨਾ।
ਭਾਜੀ। ਇਹ ਰੋਜ਼ ਦਾ ਇਹਦਾ ਕੰਮ ਆ, ਅਸੀਂ ਡਰਦੇ ਨਹੀਂ ਕਰਦੇ ਕੁਛ।
ਹਾਂ, ਇਹ ਤਾਂ ਰੋਜ਼ ਦਾ ਤਜਰਬਾ ਤੇ ਮੇਰਾ ਵੀਰ ਕੋਈ ਏਦਾਂ ਨਾ ਪੰਗਾ ਲਿਓ।
ਲੰਘ ਭਾਜੀ। ਨਾ ਨਾ ਮੇਰਾ ਵੀਰ, ਇਹ ਔਖਾ ਕੰਮ
ਹਾਂ, ਕਿਉਂਕਿ ਇਹ ਤਾਂ ਵੀਰ ਨੂੰ ਕੀ ਪਤਾ ਕਿੰਨਾ ਟਾਈਮ ਪ੍ਰੈਕਟਿਸ ਕਰਕੇ ਇਹ ਹਿਸਾਬ ਕਿਤਾਬ।
ਜ਼ਿਆਦਾ।
ਟਾਇਰਾਂ ਤੇ ਤਾਂ ਹੱਥ ਚੜ੍ਹਦੀ,
ਬਸ ਬਸ ਬਸ।
ਟਾਇਰਾਂ ਦੀ ਗੁੱਡੀ ਬਹੁਤ ਆ।
ਓਏ ਟਾਇਰ ਦੂਜੇ ਲਾਏ ਆ ਇਹਨੇ, ਉਹ ਉਹਨਾਂ ਤੇ ਜ਼ਿਆਦਾ ਭਮੀਰੀ ਬਣਾਉਂਦਾ।
ਹਾਂ, ਆ ਉਹ ਫਿਰ ਦੂਸਰੇ ਨੇ ਨਾ ਟਾਇਰ,
ਹਾਂ
ਯਾਰ ਉਹ ਬੈਗ ਹੀ ਲੈ ਗਿਆ। ਚਲੋ, ਮੁਸ਼ਕ ਆਉਣ ਲੱਗ ਗਿਆ ਟਾਇਰਾਂ ਦਾ ਆਤਾ ਵੈਸੇ।
ਮੈਂ ਭਾਜੀ ਵੀਡੀਓ 'ਚ ਆਉਂਦਾ ਨਹੀਂ, ਮੈਨੂੰ ਅੱਜ ਕਹਿੰਦਾ ਨਾ ਜੋ ਮਰਜ਼ੀ ਕਰ, ਆਉਣਾ ਪੈਣਾ ਟਰੈਕਟਰ ਲੈ ਕੇ।
ਅੱਜ ਆਉਣਾ ਹੀ ਆਉਣਾ। ਚਲੋ
ਚਲੋ ਭਰਾਵਾਂ ਨਹੀਂ ਆ
ਹਾਂ, ਭਰਾਵਾਂ ਨਾਲ ਹੀ ਜਾਇਆ। ਤੇ ਦੱਸਿਓ ਵੀਰੇ ਦੇ ਟਰੈਕਟਰ ਤੁਹਾਨੂੰ ਕਿੱਦਾਂ ਦੇ ਲੱਗੇ, ਅਸੀਂ ਵੀ ਫਤਿਹ ਗਜਾਈਏ। ਜ਼ਿਆਦਾ ਪੰਗਾ ਜਾਂ ਜ਼ਿਆਦਾ ਉਹ ਆਪਾਂ ਤਾਂ ਨਹੀਂ ਕਰ ਵੈਸੇ ਵੀ ਨਾ, ਜੇ ਕਿਸੇ ਵੀਰ ਨੇ ਕੋਈ ਜ਼ਿਆਦਾ ਸਟੰਟ ਜਾਂ ਕੁਝ ਦੇਖਣਾ ਇਦਾਂ ਦਾ ਹਿਸਾਬ ਕਿਤਾਬ, ਤੇ ਵੀਰ ਦੀ ਇੰਸਟਾ ਆਈਡੀ ਤੇ ਹੈਗੇ ਆ ਆਲਰੇਡੀ ਪਹਿਲਾਂ ਹੀ। ਆਜੋ ਵੀਰੇ, ਆਜੋ ਬਈ, ਤੁਸੀਂ ਵੀ ਆਜੋ।
ਸਕਦਾ ਇਹ ਸਾਨੂੰ।
ਤੇ ਵੀਰ ਦੀ ਆਈਡੀ ਤੇ ਆਲਰੇਡੀ ਹੈਗੇ ਆ ਇਕਹੱਤਰ ਬਹੱਤਰ ਛਪੰਜਾ ਸੌ ਵਾਲੇ ਹਨਾ ਵੀਰੇ?
ਹਾਂਜੀ, ਇਹੀ ਆ, ਇਹੀ ਆਈਡੀ, ਇਹ ਪੇਜ ਆ ਟਰੈਕਟਰ, ਇਹ ਟਰੈਕਟਰ ਦੀ ਆਈਡੀ ਆ।
ਇਹੀ ਆਈਡੀ ਆਪਣੀ ਆਹ ਹੀ ਆ, ਇਹ ਟਰੈਕਟਰ ਦੀ ਆਈਡੀ।
ਹਾਂ, ਮੇਰੀ ਤਾਂ ਦੂਜੀ ਜਗਰੂਪ ਵਾਲੀ ਹੋਈ ਆ,
ਅੱਛਾ, ਉਹ ਤੁਹਾਡੀ ਉਹ ਤੇ ਕੀ ਆਈਡੀ ਆ ਤੁਹਾਡੀ ਉਹ?
ਜਗਰੂਪ ਬਾਹਠ ਅੰਡਰਸਕੋਰ ਚੌਵੀ।
ਓਕੇ। ਜੇ ਕਿਤੇ ਸੈਡ Song ਜੇ ਜਾਂ ਕੁਝ ਵੇਖਣਾ ਉਹ ਹਨਾ ਜਗਰੂਪ ਵਾਲੀ ਆਈਡੀ ਤੇ, ਤੇ ਬਾਕੀ ਇੱਥੇ ਆ ਜੇ ਟਰੈਕਟਰ ਆ ਦੇਖਣਾ ਤੇ।
ਉਹ ਉੱਤੇ ਸਾਰਾ ਕੁਝ। ਹੂੰ।
ਤੇ ਗੱਲਾਂ ਕਰਦਿਆਂ ਕੋਈ ਵੱਧ ਘੱਟ ਗੱਲ ਨਿਕਲ ਗਈ ਹੋਵੇ, ਕੋਈ ਸ਼ਬਦ ਹਨਾ ਕਿਸੇ ਦੇ ਮਨ ਨੂੰ ਠੇਸ ਲੱਗੇ, ਉਹਦੇ ਲਈ ਪਹਿਲਾਂ ਤੋਂ ਹੀ ਮਾਫੀ ਆ। ਤੇ ਮੇਰਾ ਵੀਰ ਆਹ ਵਾਲੇ ਸਟੰਟ ਕੋਈ ਵੀਰੇ ਵੱਲ ਦੇਖ ਕੇ ਸਿੱਧਾ ਟਰਾਈ ਨਾ ਕਰਿਓ, ਕਿਉਂਕਿ ਵੀਰੇ ਨੇ ਹਨਾ ਪ੍ਰੈਕਟਿਸ, ਤਜਰਬੇ, ਟਰੈਕਟਰ ਨੂੰ ਭੰਨ ਤੋੜ, ਖਰਚੇ ਸਾਰਾ ਕੁਝ ਵੀਰ ਨੇ ਝੱਲਿਆ ਹਨਾ।
ਝੱਲਣਾ ਪੈਂਦਾ ਪਹਿਲਾਂ ਬਾਈ, ਝੱਲਣਾ ਪੈਂਦਾ।
ਪਹਿਲਾਂ ਝੱਲਣਾ ਪੈਂਦਾ ਹੌਲੀ ਹੌਲੀ, ਜਿਵੇਂ ਵੀਰੇ ਨੇ ਦੱਸਿਆ ਵੀ ਕਲੱਚ ਪਲੇਟ ਨਹੀਂ ਲੋਟ ਆਉਂਦੀ, ਤਜਰਬੇ ਕਰ ਕਰਕੇ ਬੰਦਾ ਹਨਾ ਗਾਂਹ ਇੱਕ ਇੱਕ ਪੌੜੀ ਚੜ੍ਹਦਾ ਚੜ੍ਹਦਾ ਫਿਰ ਚੜ੍ਹਦਾ। ਆਪਾਂ ਇਹ ਕਹਾਂਗੇ ਵੀ ਵੀਡੀਓ ਦੇਖ ਕੇ ਇਦਾਂ ਦਾ ਕੁਛ ਇਹ ਨਾ ਹੋਵੇ ਵੀ ਤੁਸੀਂ ਚੱਕੋ ਮਾਰੋ ਸਲਫ ਤੇ ਆਪਦਾ ਨਵਾਂ ਟਰੈਕਟਰ ਚੱਕ ਦੋ ਫੱਟੇ ਹਨਾ, ਫਿਰ ਐਵੇਂ ਘਰੋਂ ਗਾਲਾਂ ਖਾਓਗੇ।
ਤੋੜ ਲਓ।
ਤੇ
ਘੁੰਮਣ ਦੇ ਘੱਟ ਚਾਂਸ ਆ, ਟਾਇਰ ਟੁੱਟਣ ਦਾ ਜ਼ਿਆਦਾ ਚਾਂਸ ਹੈ ਭਾਈ।
ਟੁੱਟਣ ਦੇ ਜ਼ਿਆਦਾ ਚਾਂਸ ਆ,
ਟੁੱਟਣ ਦਾ ਨੱਬੇ ਪਰਸੈਂਟ ਚਾਂਸ ਹੈ ਵੀ ਕੋਈ ਨਾ ਕੋਈ ਟੁੱਟਣਾ ਹੀ ਆ, ਤੇ ਘੁੰਮਣ ਦੇ ਦਸ ਪਰਸੈਂਟ ਆ ਘੁੰਮੂਗਾ ਜਾਂ ਨਹੀਂ।
ਟੁੱਟਣਾ ਹੀ ਆ, ਘੁੰਮੂਗਾ। ਹੁਣ ਵੈਸੇ ਕਾਫੀ ਕਰੇਜ਼ ਚੱਲਿਆ ਹਨਾ ਵੀਰੇ, ਬਾਹਲਾ ਜ਼ਿਆਦੇ ਹਨਾ।
ਬਾਲਾ ਬਾਲਾ ਭਾਜੀ, ਇਹ ਗੇਅਰਾਂ ਦੀ ਦੂਜੀ ਘਟਾਉਣੀ ਪੈਂਦਾ, ਦਬਾਅ ਘਟਾਉਣਾ ਪੈਂਦਾ, ਇਹ ਫੇਰ ਜਾ ਕੇ ਕਰਦੇ ਆ।
ਠੀਕ ਆ ਵੀਰੇ,
ਪਰ ਜੇ ਉਹਦੇ ਓਰੀਜਨਲ ਕਰਨ ਲੱਗ ਪਈਏ ਟੁੱਟ ਜਾਣਾ ਕੋਈ ਨਾ ਕੁਛ, ਕੁਛ ਨਾ ਕੁਛ ਟੁੱਟਣਾ ਹੀ ਟੁੱਟਣਾ, ਉਹਦਾ ਪੱਕਾ ਹੀ ਟੁੱਟੂਗਾ।
ਫੇਰ ਟੁੱਟ ਜੂ ਓਰੀਜਨਲ ਦਾ।
ਜਾਂ ਕਰਾਉਣ ਪੀਣ ਭਰ ਜਾਣਾ ਮਗਰੋਂ, ਭੱਜੇ ਜਾਂਦੇ ਇੱਕਦਮ ਗਾਂਹ ਨੂੰ ਗੇਅਰ ਲਾਉਣਾ, ਕੁਛ ਤਾਂ ਫਸਣਾ ਆ, ਕੁਛ ਤਾਂ ਕੁਛ ਨਾ ਹੋਣਾ ਹੀ ਆ।
ਹੂੰ ਕੁਛ ਨਾ ਕੁਛ ਤਾਂ ਹਾਂ, ਕਿਉਂਕਿ ਹੁਣ ਇੱਕਦਮ ਆਪਾਂ ਹੀ ਆ ਗਾਂਹ ਨੂੰ ਭੱਜੇ ਜਾਂਦੇ ਆ ਆਪਾਂ, ਕੁਛ ਆਪਾਂ ਨੂੰ ਕੋਈ ਧੱਕਾ ਇੱਕਦਮ ਵੱਜੇ, ਕੋਈ ਨਾ ਕੋਈ ਆਪਣਾ ਵੀ ਅੰਗ, ਪਰ ਉਹੀ ਚੀਜ਼ ਇਹਨਾਂ ਦੀ ਹੁੰਦੀ ਆ।
ਹਾਂ ਹਾਂ ਵੱਜੇ ਉਹੀ ਚੀਜ਼ ਇਹਨਾਂ ਦੀ ਆ।
ਤੇ ਬਾਕੀ ਵੀਰੇ ਦੇ ਟਰੈਕਟਰ ਤੁਸੀਂ ਸਾਰੇ ਦੇਖ ਹੀ ਲਏ, ਜੋ ਜੋ ਵੀਰ ਨੇ ਮੋਡੀਫਿਕੇਸ਼ਨ ਕਰੀ ਆ। ਆਉਣ ਵਾਲੇ ਸਮੇਂ ਵੀ ਵੀਰੇ ਨੇ ਜੋ ਕੁਛ ਕਰਨਾ, ਟਰੈਕਟਰ ਦਾ ਇੰਜਨ ਉਂਜਨ ਜੋ ਵੀ ਚੇਂਜ ਕਰਨਾ, ਉਹ ਆਪਾਂ ਤੁਹਾਨੂੰ ਸਮੇਂ ਨਾਲ ਦਿਖਾਉਂਦੇ ਵੀ ਰਹਾਂਗੇ। ਵਾਹਿਗੁਰੂ ਮਿਹਰ ਕਰੇ, ਵੀਰ ਨਾਲ ਮੁਲਾਕਾਤ ਹੁੰਦੀ ਰਵੇ, ਮੇਰੇ ਲਾਗੇ ਪਿੰਡ ਦਾ ਹੀ ਆ ਵੀਰਾ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਫਿਰ ਤੋਂ ਰਿਪੀਟ, ਜੇ ਕੋਈ ਗਲਤੀ ਹੋ ਗਈ ਹੋਵੇ ਉਹਦੇ ਲਈ ਮਾਫੀ ਆ। ਲਵ you ਸਾਰਿਆਂ ਨੂੰ, ਪਿਆਰ ਸਤਿਕਾਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।